ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Kulwinder Singh Bhatia ਨੇ। ਤਾਂ ਦੱਸ ਦਈਏ ਕਿ ਗੁਰਦਾਸਪੁਰ ਵਿੱਚ ਲਗਾਤਾਰ ਚੋਰੀਆਂ ਦਾ ਸਿਲਸਿਲਾ ਜਿਹੜਾ ਆ ਵੱਧਦਾ ਜਾ ਰਿਹਾ ਹੈ ਅਤੇ ਚੋਰਾਂ ਦੇ ਹੌਸਲੇ ਵੀ ਬੁਲੰਦ ਦਿਖਾਈ ਦੇ ਰਹੇ ਹਨ, ਜਿਸ ਦਾ ਇੱਕ ਸਬੂਤ ਬੀਤੀ ਰਾਤ ਦੇਖਣ ਨੂੰ ਮਿਲਿਆ, ਜਿੱਥੇ ਥਾਣਾ ਸਦਰ ਦੇ ਤਹਿਤ ਆਉਂਦੇ ਪੁਲਿਸ ਨਾਕੇ ਤੋਂ ਕੁਝ ਹੀ ਦੂਰੀ ਤੇ ਸਥਿਤ ਖਾਦ ਸਟੋਰ ਦੀ ਕੰਧ ਪਾੜ ਕੇ ਚੋਰਾਂ ਵੱਲੋਂ ਚੋਰੀ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਬੱਬਰੀ ਬਾਈਪਾਸ ਜੀਟੀ ਰੋਡ ਤੇ ਸਥਿਤ ਚੌਵੀ ਘੰਟੇ ਲੱਗਿਆ ਰਹਿਣ ਵਾਲਾ ਇਹ ਨਾਕਾ ਹਾਈਟੈਕ ਕਿਹਾ ਜਾਂਦਾ ਹੈ। ਚੋਰਾਂ ਨੇ ਇਸ ਖਾਦ ਸਟੋਰ ਤੋਂ ਲੱਖਾਂ ਦਾ ਸਮਾਨ, ਦਵਾਈਆਂ, ਐਲਈਡੀ ਅਤੇ ਗੈਸ ਸਿਲੰਡਰ ਚੋਰੀ ਕੀਤਾ ਹੈ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਖਾਦ ਸਟੋਰ ਦੇ ਮਾਲਕ ਅਮਿਤ ਨੇ ਜਾਣਕਾਰੀ ਦਿੱਤੀ ਕਿ ਸਵੇਰੇ ਜਦੋਂ ਉਹ ਦੁਕਾਨ ਤੇ ਆਇਆ ਤਾਂ ਉਸਨੇ ਦੇਖਿਆ ਸਾਰਾ ਸਮਾਨ ਖਿਲਰਿਆ ਹੋਇਆ ਹੈ। ਜਦੋਂ ਉਸਨੇ ਦੁਕਾਨ ਦੇ ਅੰਦਰ ਜਾ ਕੇ ਦੇਖਿਆ ਤਾਂ ਦੁਕਾਨ ਦੇ ਪਿਛਲੀ ਸਾਈਡ ਤੋਂ ਕੰਧ ਪਾੜ ਕੇ ਚੋਰਾਂ ਵੱਲੋਂ ਚੋਰੀ ਨੂੰ ਅੰਜਾਮ ਦਿੱਤਾ ਗਿਆ ਸੀ। ਦੁਕਾਨਦਾਰ ਨੇ ਦੱਸਿਆ ਕਿ ਉਸ ਦਾ ਲੱਖਾਂ ਰੁਪਈਆ ਦਾ ਨੁਕਸਾਨ ਹੋਇਆ ਹੈ ਅਤੇ ਚੋਰਾਂ ਵੱਲੋਂ ਮਹਿੰਗੀਆਂ ਸਪਰੇਵਾਂ ਅਤੇ ਦਵਾਈਆਂ ਦੀ ਚੋਰੀ ਕੀਤੀ ਗਈ ਹੈ। ਉਸ ਨੇ ਦੱਸਿਆ ਕਿ ਉਸ ਨੇ ਪੁਲਿਸ ਨੂੰ ਵੀ ਸ਼ਿਕਾਇਤ ਦਰਜ ਕਰਵਾਈ ਹੈ। ਉੱਥੇ ਦੁਕਾਨਦਾਰ ਵੱਲੋਂ ਕਿਹਾ ਗਿਆ ਕਿ ਲਗਾਤਾਰ ਇਸ ਤਰ੍ਹਾਂ ਚੋਰੀਆਂ ਹੋਣ ਕਰਕੇ ਗੁਰਦਾਸਪੁਰ ਵਿੱਚ ਲੋਕ ਬਹੁਤ ਦੁਖੀ ਹਨ। ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਚੋਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਗੱਲਬਾਤ ਦੌਰਾਨ ਉਸ ਨੇ ਇਹ ਵੀ ਗੱਲ ਕਹੀ ਕਿ ਇੱਥੇ ਜਿਹੜੀਆਂ ਦਵਾਈਆਂ ਮਹਿੰਗੀਆਂ ਪਰਚੀਆਂ ਵਾਲੀਆਂ ਸੀ, ਉਹ ਪਰਚੀਆਂ ਦੇਖ ਦੇਖ ਕੇ ਹੀ ਜਿਹੜੀਆਂ ਨੇ ਇਹ ਦਵਾਈਆਂ ਚੋਰੀ ਕੀਤੀਆਂ ਗਈਆਂ, ਮਹਿੰਗੀਆਂ ਚੀਜ਼ਾਂ ਨੂੰ ਹੀ ਹੱਥ ਪਾਇਆ। ਤੇ ਦੂਸਰਾ ਇੱਕ ਐਲਈਡੀ ਲਗਾਈ ਹੋਈ ਸੀ ਕੈਮਰੇ ਲਗਾਉਣ ਦੇ ਲਈ, ਉਹ ਐਲਈਡੀ ਵੀ ਜਿਹੜੀ ਏ ਇੱਥੋਂ ਪੁੱਟ ਕੇ ਲੈ ਗਏ ਚੋਰ। ਤਸਵੀਰਾਂ ਦੇ ਵਿੱਚ ਖਾਸ ਤੁਸੀਂ ਦੇਖਦੇ ਪਏ ਹੋ ਕਿ ਇਹ ਤਸਵੀਰਾਂ ਜਿਹੜੀਆਂ ਨੇ ਇੱਕ ਖਾਦ ਸਟੋਰ, ਦਵਾਈਆਂ ਵਾਲੇ ਸਟੋਰ ਦੇ ਵਿੱਚ ਜਿਹੜਾ ਆ ਉਹ ਕੀਤੀ ਗਈ ਹੈ, ਜਿੱਥੋਂ ਕਿ ਵੱਡੀ ਗਿਣਤੀ ਦੇ ਨਾਲ ਚੋਰੀ ਕਰਕੇ ਜਿਹੜੀ ਏ ਮਹਿੰਗੀਆਂ ਦਵਾਈਆਂ ਨੂੰ ਲੈ ਗਏ ਚੋਰ ਤੇ ਕਰ ਗਏ ਨੁਕਸਾਨ ਕਾਫੀ ਵੱਡਾ। ਤੇ ਇਹਦੇ ਤੇ ਪਏ DPC Punjabi.
ਭਾਜੀ, ਮੇਰਾ ਨਾਮ ਅਮਿਤ ਕੁਮਾਰ ਜੇ ਤੇ ਆਪਣੀ ਦੁਕਾਨ ਦਾ ਨਾਮ ਹੈ ਜੀ ਬੈਂਸ ਖੇਤੀ ਸਟੋਰ। ਤੇ ਅੱਜ ਜਦੋਂ ਦੁਕਾਨ ਆਪਣੀ ਭਾਜੀ ਇੱਥੇ ਪੈ ਜਾਂਦੀ ਆ, ਬਾਈਪਾਸ ਪੈ ਜਾਂਦਾ ਨੂੰ ਕ੍ਰਿਸਟਲ ਫਾਰਮ ਦੇ ਲਾਗੇ ਬੱਬਰੀ ਅੱਡਾ ਪੈਂਦਾ ਆ। ਤੇ ਅੱਜ ਜਦੋਂ ਸਵੇਰੇ ਆ ਕੇ ਮੈਂ ਤਾਲੇ ਖੋਲ ਕੇ ਦੇਖਿਆ ਆ ਤੇ ਤਾਲੇ ਨੋਰਮਲੀ ਤਾਲਿਆਂ ਨੂੰ ਕੁਝ ਨਹੀਂ ਹੋਇਆ ਸੀ। ਤਾਲੇ ਖੋਲੇ ਆ, ਤਾਲੇ ਖੋਲ ਕੇ ਜਦੋਂ ਅੰਦਰ ਐਂਟਰੀ ਕੀਤੀ ਹੈ ਤੇ ਸਾਹਮਣੇ ਜਦੋਂ ਖਾਨੇ ਦੇਖੇ ਤੇ ਪੂਰੀ ਚੰਗੀ ਤਰ੍ਹਾਂ ਸਾਰੇ ਖਾਲੀ ਹੋਏ ਤੇ ਸੀ। ਤੇ ਜਦੋਂ ਸਾਹਮਣੇ ਦੇਖਿਆ ਫਿਰ ਮੈਨੂੰ ਝਲਕ ਹੋਈ ਆ ਵੀ ਹਾਂ ਵੀ ਚੋਰੀ ਹੋਈ ਆ ਅੰਦਰ। ਤੇ ਫਿਰ ਹੌਲੀ ਹੌਲੀ ਜਦੋਂ ਅੰਦਰ ਆ ਕੇ ਦੇਖਿਆ ਤੇ ਹੌਲੀ ਹੌਲੀ ਚੀਜ਼ਾਂ ਦਾ ਪਤਾ ਲੱਗਾ ਵੀ ਕਿਹੜੀ ਕਿਹੜੀ ਚੀਜ਼ਾਂ ਆਪਣੀਆਂ ਗਾਇਬ ਹੋਈਆਂ ਨੇ। ਤੇ ਪਿੱਛੋਂ ਦੀ ਦੀਵਾਰ ਪਾੜ ਕੇ, ਨੌ ਇੰਚੀ ਪੜਦਾ ਸੀ ਭਾਜੀ ਕੰਧ ਦਾ, ਤੇ ਉਹ ਵੀ ਪਾੜ ਕੇ ਤੇ ਉੱਥੋਂ ਦੀ ਪਿੱਛੋਂ ਦੀ ਐਂਟਰ ਹੋਏ ਆ।
ਤੇ ਚਾਰ ਇੰਚ ਵੀ ਪਰਦਾ ਹੁੰਦਾ ਤਾਂ ਵੀ ਮੰਨਿਆ ਜਾਣਾ ਇਹ ਚੰਗੀ ਰੀਝ ਨਾਲ ਅਗਲੇ ਕਿਸੇ ਚੀਜ਼ ਦਾ ਕੋਈ ਡਰ ਨਹੀਂ ਉਹਨਾਂ ਨੂੰ, ਆਪਣੀ ਤਸੱਲੀ ਨਾਲ ਅਗਲੇ ਉਹ ਪਾੜ ਕੇ ਕੰਧ ਨੌਂ ਇੰਚੀ ਦੀ ਫੇਰ ਅੰਦਰ ਐਂਟਰ ਹੋਇਆ। ਕੱਲੀ ਕੱਲੀ ਚੀਜ਼ ਉਹਨਾਂ ਨੇ ਪ੍ਰਿੰਟ ਵੇਖ ਕੇ, ਜਿੰਨਾ ਚੀਜ਼ਾਂ ਦਾ ਪ੍ਰਿੰਟ ਜ਼ਿਆਦਾ ਸੀ ਉਹ ਚੀਜ਼ਾਂ ਲੈ ਕੇ ਗਏ ਆ, ਦੂਜੀਆਂ ਛੋਟੇ ਜਿਹੜੇ ਪ੍ਰਿੰਟ ਸੀ ਉਹਨਾਂ ਦੇ ਰਹਿਣ ਤੀਆਂ ਉਹਨਾਂ ਨੇ। ਤਕਰੀਬਨ ਉਹ ਤਾਂ ਸਾਰੇ ਹੀ ਖਾਲੀ ਕਰ ਗਏ ਭਾਜੀ ਖਾਨੇ, ਤੇ ਨੁਕਸਾਨ ਤੇ ਕਾਫੀ ਹੋ ਗਿਆ ਭਾਜੀ। ਐਲ ਈ ਡੀ ਸੀ ਤੇ ਕੈਮਰੇ ਲਵਾਉਣ ਦੀ ਸੋਚੀ ਸੀ, ਐਲ ਈ ਡੀ ਲਾਈ ਦੀ ਸੀ ਤੇ ਉਹ ਵੀ ਲੈ ਗਏ। ਸਿਲੰਡਰ ਹੀ ਇੱਕ ਆਪਣੇ ਕੋਲ ਯੂਜ਼ ਕਰਨ ਲਈ ਰੱਖਿਆ ਆਪਣੇ ਚਾਹ ਪਾਣੀ ਲਈ, ਉਹ ਵੀ ਲੈ ਗਏ। ਤੇ ਗੱਲੇ 'ਚ ਹੀ ਕੈਸ਼ ਪਈ, ਪਰਚੀਆਂ ਪੁਰਚੀਆਂ ਗੱਲੇ 'ਚ ਹੁੰਦੀਆਂ ਹੁੰਦੀਆਂ ਹਜ਼ਾਰ ਪੰਦਰਾਂ ਸੌ ਰੁਪਈਆ ਉਹ ਰੱਖੇ ਦਾ ਸੀ। ਤੇ ਦਵਾਈਆਂ ਦਾ ਜ਼ਿਆਦਾ ਮੇਨ ਨੁਕਸਾਨ ਦਵਾਈਆਂ ਦਾ ਸਾਡਾ, ਕਿਉਂਕਿ ਦਵਾਈਆਂ ਬਹੁਤ ਮਹਿੰਗੀਆਂ ਨੇ ਆਪਣੀ ਕੋਸਟਲੀ ਨੇ। ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਵਾ ਫੜਿਆ ਜਾਏ ਤੇ ਤਾਂ ਕਿ ਜੋ ਮੇਰੇ ਨਾਲ ਹੋਇਆ ਗਾਂਹ ਕਿਸੇ ਹੋਰ ਨਾਲ ਨਾ ਹੋਏ ਤੇ ਮੈਨੂੰ ਵੀ ਇਨਸਾਫ ਮਿਲ ਜੇ। ਪਿਛਲੇ ਪਾਸੇ ਭਾਜੀ ਖਾਲੀ ਆ ਆਪਣੇ ਨਾ ਪੈਲੀਆਂ ਆ, ਤੇ ਉਹ ਪਿਛਲੇ ਪਾਸੇ ਖਲੋ ਕੇ ਉਹਨਾਂ ਨੇ ਤੋੜੀ ਆ, ਆਏ ਪਤਾ ਨਹੀਂ ਕਾਹਦੇ ਤੇ ਆ। ਮੈਂ ਕਿਹਾ ਜਿੱਥੋਂ ਤੱਕ ਪਤਾ ਲੱਗਾ ਟੂ ਵੀਲਰ ਤੇ ਆਏ ਆ, ਕਿਉਂਕਿ ਇਹਨਾਂ ਨੇ ਪੇਟੀ, ਹਾਂ, ਕਿਉਂਕਿ ਜਿਹੜੀਆਂ ਬੰਦ ਪੇਟੀਆਂ ਸੀ ਨਾ, ਬੰਦ ਪੇਟੀਆਂ ਇਹਨਾਂ ਨੇ ਗੱਤਾ ਇੱਥੇ ਛ- ਸੁੱਟ ਗਏ ਆ, ਬੋਰੇ ਖਾਲੀ ਕੀਤੇ ਆ ਖਾਦ ਵਾਲੇ, ਉਹਦੇ ਵਿੱਚ ਬੋਤਲਾਂ ਪਾ ਕੇ ਨਾ ਖਾਲੀ ਗੱਤਾ ਇੱਥੇ ਸੁੱਟ ਕੇ ਬੋਤਲਾਂ ਪਾ ਕੇ ਲੈ ਗਏ ਆ। ਉਹ ਤੋਂ ਸ਼ੱਕ ਹੁੰਦਾ ਵੀ ਮੋਟਰਸਾਈਕਲ ਤੇ ਆਏ ਨੇ ਤੇ ਦੋ ਤੋਂ ਤਿੰਨ ਜਾਣੇ ਹੋ ਸਕਦੇ ਨੇ, ਜੇ ਹਿਸਾਬ ਨਾਲ ਇਹਨਾਂ ਨੇ ਖਾਲੀ ਕੀਤੀ ਹੈ। ਸਵੇਰੇ ਜਦੋਂ ਆ ਕੇ ਮੈਂ ਜਿੱਦਾਂ ਆਪਾਂ ਸਵੇਰੇ ਡੇਲੀ ਆਈਦਾ ਆ, ਡੇਲੀ ਬੇਸ ਤੇ ਜਦੋਂ ਦੁਕਾਨ ਖੋਲੀ ਆ ਉਦੋਂ ਫਿਰ ਪਤਾ ਲੱਗਾ ਆਪਾਂ ਨੂੰ ਵੀ ਚੋਰੀ ਹੋ ਗਈ ਇੱਥੇ। ਇਹ ਸ਼ਿਕਾਇਤ ਕਰਤੀ ਹੈ ਜੀ। ਆਹ ਹੁਣੇ ਫੋਨ ਆਇਆ ਵੀ ਆ ਲੱਗੇ, ਦੇਖਦੇ ਆ ਹੁਣ, ਦੇਖਦੇ ਆ ਵੀ ਅਹ, ਬਿੱਲ ਸਾਦਾ, ਕਿਉਂਕਿ ਆਪਣਾ ਸਾਰਾ ਮਾਲ ਜੀਐਸਟੀ ਤੇ ਹੁੰਦਾ, ਅਹ, ਪੱਕੇ ਬਿੱਲਾਂ ਤੇ ਹੁੰਦਾ, ਉਹ ਸਾਰਾ ਅੰਦਾਜ਼ਾ ਲੱਗ ਜਾਊਗਾ, ਆਪਣਾ ਐਸਟੀਮੇਟ ਜਿੰਨਾ ਵੀ ਹੈ ਸਾਰਾ ਲੱਗ ਜਾਊਗਾ। ਨਵੀਂ ਨਵੀਂ ਦੁਕਾਨ ਮੇਰੇ ਵੀ ਸਾਲ ਹੋਇਆ ਜੇ, ਤੇ ਹੁਣ ਨਵੀਂ ਨਵੀਂ ਦੁਕਾਨਦਾਰੀ ਆ, ਜੇ ਪਹਿਲੇ ਸਾਲ 'ਚ ਹੀ ਮੈਨੂੰ ਆਹ ਘਾਟਾ ਪੈ ਗਿਆ ਤੇ ਆਪਾਂ ਤੇ ਫਿਰ ਬੱਚਿਆਂ ਨੂੰ ਬਾਹਰ ਹੀ ਅੱਗੇ ਗਾੜੀ ਗਾੜੀ ਬਾਹਰ ਹੀ ਆਪਾਂ ਸੋਚਦੇ ਹਾਂ ਬਾਹਰ ਚਲੀਏ ਬਾਹਰ ਚਲੀਏ, ਇੱਥੇ ਕੀ ਹੈ, ਫਿਰ ਇੱਥੇ ਕੁਝ ਵੀ ਨਹੀਂ ਹੈ। ਤੇ ਸਾਡੇ ਸਾਹਮਣੇ ਹੀ ਜੋ ਹੋਇਆ ਹੁਣ ਵੀ।